ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲ ਰਹੀ ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਵਰ ਤੇ ਸਾਸਕਪਾਲ ਸਿੰਘ ਉਹਨਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ ਦਿੱਤਾ ਫਿਰ ਮੈਂ ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਅੱਜ 10 ਵਾਰ ਚੁਣੌਤੀ ਦਿੱਤਾ ਸਮਾ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਝਦੋ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਹ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਇਹਨਾਂ ਨੇ ਇੱਕ ਦਿਨ ਪਹਿਲਾਂ ਸਾਡੇ ਆਨਰੇਬਲ ਕੁਲੀਕਸ ਆ ਪ੍ਰਗਟ ਸਿੰਘ ਐਮ ਐਲ ਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵਈਆ ਸੀ ਉਹਨੂੰ ਅਸੀਂ ਸਟ੍ਰੋਂਗਲੀ ਕੰਡੈਮਨ ਕੋਈ ਮੈਂਬਰ ਉੱਠ ਕੇ ਗੱਲ ਕਰਦਾ ਹੈ ਕਿ ਤੁਸੀਂ ਆਪਣੀ ਸ਼ਖਸੀਅਤ ਦੇ ਖਿਲਾਫ ਕੋ ਗੱਲ ਸੁਣ ਕੇ ਰਾਜ਼ੀ ਅੱਜ ਸਾ ਪ੍ਰਗਟ ਸਿੰਘ ਉਸ ਚੀਜ਼ ਨੂੰ ਜਿਹੜੀ ਗੱਲ ਅੰਦਰ ਕਹੀ ਸੀ ਉਹਨੂੰ ਰਿਟਾਇਰੀਟ ਵੀ ਕਰਦੇ ਨੇ ਉਹਨੂੰ ਮੋਰ ਵੀ ਲਾਉਂਦੇ ਨੇ ਤੇ ਅੱਜ ਇਹ ਕੈਮਰੇ ਦੇ ذریعے ਤੁਹਾਨੂੰ ਉਹ ਵੀਡੀਓ ਵੀ ਸੁਣਾਵਾਂਗੇ ਨੰਬਰ 2 ਸਾਸੁਪਾਲ ਸਿੰਘ ਖਹਿਰਾ ਜੀ ਅਸੀਂ ਲਗਾਤਾਰ ਵੇਖਿਆ ਹੁਣੇ ਹੀ ਨਹੀਂ ਸਾਲ ਪਿਛਲੇ ਤਕਰੀਬਨ 1 ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾਂ ਵਿੱਚ ਕੰਡਮ ਕਰਦੇ ਹਾਂ ਏ ਹਾਊਸ ਠੀਕ ਆ ਸਾਡਾ ਕੁਝ ਨੰਬਰ ਘਟਿਆ ਹੈ ਇਹਨਾਂ ਦਾ ਕੁਝ ਨੰਬਰ ਵਧ ਹੋਏ ਪਿਛਲੇ ਅੱਜ ਤੋਂ 3 ਸਾਲ ਪਹਿਲੇ ਵੇਖੀ ਤੇ ਸੀਨ ਬਿਲਕੁਲ ਉਲਟ ਸੀ ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ ਸੋ ਇਸ ਗੱਲ ਕਾਰਨ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਕਣ ਲਗਾਤਾਰ ਕੋਈ ਪਬਲਿਕ ਇੰਪੋਰਟੈਂਸੀ ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲ ਰਹੀ ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਤੇ ਸਾਸਕਪਾਲ ਸਿੰਘ ਹੁਣਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਮੌਕਾ ਨਹੀਂ ਦਿੱਤਾ ਫਿਰ ਮੈਂ ਅੱਜ ਲੀਡਰ ਦੀ ਆਪੋਜੀਸ਼ਨ ਖੜੇ ਹੋ ਕੇ ਇਹਨਾਂ ਨੂੰ ਰਿਕੁਐਸਟ ਕੀਤੀ ਬੇਨਤੀ ਕੀਤੀ ਕਿ ਸਪੀਕਰ ਸਾਹਿਬ ਸਾਡੇ ਨਵੇਂ ਕੁਲੀਗ ਨੇ ਪੁਰਾਣੇ ਤੇ ਤੁਹਾਡੇ ਸਰ ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤਾਂ ਤੁਸੀਂ ਮੈਂਬਰ ਸੀ ਤੁਸੀਂ ਇਸ ਗੱਲ ਕਰਕੇ ਦਾ ਹੱਕ ਮਾਰੋ ਕਿ ਅਸੀਂ ਬਿਲਕੁਲ ਜਦੋਂ ਨਾ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਪੁਲਿਸ ਅਸੀਂ ਵਾਕ ਆਊਟ ਕਰਦੇ ਅਸੀਂ ਸਾਬ ਸੁਖਪਾਲ ਸਿੰਘ ਖੈਰਾਨਾਜ ਤੇ ਸਾਬ ਪ੍ਰਗਟ ਸਿੰਘ ਹੁਣਾਂ ਨਾਲ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੁਹਾਡਾ ਟਾਈਮ ਓਵਰ ਹੋ ਚੁੱਕਾ ਤਿੰਨ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਰ ਕਰਕੇ ਡਰਾ ਕੇ ਧਮਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵੀਊ ਪੁਆਇੰਟ ਜੈ ਜਿਹੜਾ ਸਰਕਾਰ ਪੱਖੀ ਹੈ ਬਟ ਇਹ ਹੁਣ ਨਾ ਤੇ ਪ੍ਰੈਸ ਨੇ ਕਰਨਾ ਤਾਂ ਨਾ ਕਿਸੇ ਹੋਰ ਨੇ ਕਰੀ ਸੋ ਮੈਂ ਹੁਣ ਪਹਿਲੇ ਸਾ ਸੁਖਪਾਲ ਸਿੰਘ ਜੇ ਗੱਲ ਰੱਖਣਾ ਚਾਹਣਗੇ ਉਹ ਗੱਲ ਰੱਖਣ ਉਸ ਤੋਂ ਬਾਅਦ ਸਾ ਬਰਗਟ ਸਿੰਘ ਜੀ ਆਪਣੀ ਗੱਲ ਰੱਖਣਾ ਚਾਹਣਗੇ ਉਸ ਤੋਂ ਬਾਅਦ ਕਿਸੇ ਹੋਰ ਸਾਥੀ ਨੇ ਗੱਲ ਕਰਨੀ ਹੋएगी ਇਸ ਟੂ ਡੂ ਇਟ ਵੈਸਾ ਸੁਖਪਾਲ ਸਿੰਘ ਉਹ ਰੁਕਾਂਗਾ ਅਕ੍ਰਿਕਾ ਅਮ ਸ਼ੁਕਰੀਆ ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਲੀਡਰ ਆਫ ਆਪੋਜੀਸ਼ਨ ਨੇ ਤੁਹਾਨੂੰ ਦੱਸਤਾ ਕਿ ਅੰਦਰ ਹੋ ਕੀ ਰਿਹਾ ਵਾ ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ ਇੱਕ ਸਾਧ ਰੈਵਨਿਊ ਮਨਿਸਟਰ ਆ ਇੱਕ ਮਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੈਜਰੀ ਬੈਂਚਸ ਦੇ ਐਮ ਐਲ ਏਜ਼ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਉੱਠਦੇ ਬੈਠਦੇ ਨੇ ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗੈਰ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਖੜਾ ਕੀਤਾ ਸਮਾ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਝ ਕਿਉਂ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਦੋਂ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਕਲੀਗਜ਼ ਆ ਜਿਹੋ ਜੋ ਚੁਣ ਕੇ ਆਏ ਨੇ ਉਹ ਜਿਹੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ ਇਸੇ ਕੱਲੇ ਇੱਕ ਮੁੱਦੇ ਤੇ ਬੋਕ ਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਏ اپੋਜੀਸ਼ਨ ਨੂੰ ਬਣਦਾ ਲੋਕ ਖੇਤੇ ਮੁੱਦੇ ਉਠਾਉਣ ਨਹੀਂ ਦਿੰਦਾ ਕੱਲ ਪ੍ਰਗਟ ਸਿੰਘ ਨੇ ਮਿਸਬੀਹੇਵ ਕੀਤਾ ਤੋਹਫੀਨ ਕੀਤੀ ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋ ਕਹਿੰਦੇ ਕਿ ਧਰਨਾ ਹੀ ਸੁਮਵਾਰਿਆ ਸਾਰੀ ਗੈਰ ਆਪਣੇ ਜਿਹੜੀ ਅਨਪਲੋਇਮੈਂਟ ਆ ਨਸ਼ੇ ਨੇ ਜੋ ਕੋ ਘਾਟਾ ਪੈ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮੈਂ ਗੱਲ ਕਰਨੀ ਸੀ ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਕੰਮ ਦੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ ਢਾਏ ਗਏ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਤੂਆਂ ਸੀ ਗੈਸ ਸਿਲੰਡਰ ਚੁੱਲ੍ਹੇ ਉਹਨਾਂ ਦੇ ਫ੍ਰਿਜ ਉਹਨਾਂ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲੇ ਆ ਚਾਰ ਟਰਾਲੀਆਂ ਲੱਭੀਆਂ ਨੇ ਘਨੌਰ ਦੇ ਐਮ.ਐਲ.ਏ ਦਾ ਕੋਈ ਸੱਜੀ ਬਾਵਾ ਕੋਈ ਡਿੰਪਲ ਸਰਪੰਚ ਸਰੋਕਲਾਂ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋਈ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਜਿਹੜਾ ਇਹਨਾਂ ਦੇ ਹਲਕਿਆਂ ਦਾ ਨਾ ਕਨੈਕਟਡ ਸੱਜੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰਅਮਰਿਤ ਮੰਗਟ ਦੁਰਮਨੀਤ ਮੰਗਟ ਐਸ.ਕੇ.ਐਮ ਦੇ ਲੀਡਰ ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ ਪਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਨਲ ਬਾਠ ਦੇ ਕੇਸ ਵਿੱਚ ਹੋਇਆ ਅੱਜ 34 ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ 130 ਬਕਤੀਆਂ ਚੋਂ ਹਲੇ ਵੀ ਸਮਝ ਲਾ ਲਓ ਤੁਸੀਂ ਕਿ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉੱਤੋਂ ਸਿੰਨਾ ਜੋਰੀ ਉਹ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਕ ਚੋਗੇ ਹਰਿਆਣੇ ਦੀ ਕੰਦ ਬੈਰੀਕੇਡਿੰਗ ਕਿੱਦਾਂ ਟੱਪ ਜਾਓਗੇ ਕਿੱਲ ਕਿੱਦਾਂ ਟੱਪ ਜਾਓਗੇ ਟੇਰ ਗੈਸ ਕਿੱਦਾਂ ਟੱਪ ਜਾਓਗੇ ਜੋ ਉੱਥੇ ਉਹਨਾਂ ਨੇ ਬਦਬਾਸ਼ੀ ਕੀਤੀ ਗੁਰਕਰਨ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸ਼ੁਭ ਕਰਨ ਉਹ ਉਹ ਕਿੱਦਾਂ ਟੱਪ ਜਾਗੇ ਅਸੀਂ ਹਰਿਆਣੇ ਦੀ ਦੀਵਾਰ ਇੰਦਾ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹਿ ਰਹੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਆ ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ ਖਨੋਰੀ ਦਾ ਬੰਦ ਕੀਤਾ ਅਗਰ ਕਾਟਾ ਪਿਆ ਪੰਜਾਬ ਨੂੰ ਇਹਨਾਂ ਨਲੇਕਾਂ ਦੀ ਕਰਕੇ ਇਹ ਕਾਟਾ ਪਿਆ ਪਰ ਲਾਸਟਲੀ ਆਈ ਵੁਡ ਸੇ ਦਿਸ ਹਾਊਸ ਡੋਟ ਡਸ ਨੋਟ ਬਿਲੋਂਗ ਟੂ ਕੁਲਤਾਰ ਸੰਧਵਾ ਇਟ ਇਜ਼ ਨੋਟ ਹਿਸ ਪਰਸਨਲ ਪ੍ਰੋਪਰਟੀ ਇਹ ਉਹਨਾਂ ਦਾ ਨਿਤੀ ਕਰਨੇਗਾ ਇਹ ਇਲੈਕਟਿਡ ਰਿਪਰੈਜ਼ੈਂਟੇਟਿਵ ਦਾ ਇੱਕ ਸਦਨ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ ਔਰ ਜੋ ਗੱਲ ਪ੍ਰਗਟ ਸਿੰਘ ਨਾਲ ਜਾਂ ਦੂਜੇ ਸਾਡੇ ਮੈਂਬਰਸ ਦੇ ਨਾਲ ਗਤਕਰਾ ਕਰਦੇ ਨੇ ਬੋਲਣ ਨਹੀਂ ਦਿੰਦੇ ਬਹਿ ਜਾ ਬਹਿ ਜਾ ਬਹਿ ਜਾ it is absolutely highly condemnable authoritarian full of arrogance and uh, i would say that it amounts to complete dictatorial politics in punjab jehdi hai is waqt a khoti speaker ne ede khilaf sawal ilzam aur ede khilaf inya statements lekin inhan di koi jaanch karne ko taiyar nahi ga mere is paknu aaj leader of opposition aur mere sade sadhkariyo colleagues ne In a to highlight the issue of partisan politics being done in Vidhan Sabha.